ਸਾਥੀਓ, ਜੈ ਭੀਮ, ਜੈ ਦੇਸ਼ ਪੰਜਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੇਖ ਰਿਹਾ ਪੂਰੇ ਦੇਸ਼ ਦੇ ਵਿੱਚ ਆ ਅੱਜ ਦੀ ਤਰੀਕ ਤੇ ਕੱਲ੍ਹ ਦਾ ਦਿਨ, ਪਿੱਛੇ ਜੇ ਦੁਸਹਿਰਾ ਲੰਘ ਕੇ ਗਿਆ, ਫਿਰ ਕਰਵਾ ਚੌਥ ਆਇਆ, ਦੀਵਾਲੀ 2 ਦਿਨ ਦੀ ਕਰਤੀ। ਇਹ ਉਹ ਤਿਉਹਾਰ ਹੈ ਜਿਹੜੇ ਇਸ ਦੇਸ਼ ਦੀ ਧਾਰਮਿਕ ਘੱਟ ਗਿਣਤੀਆਂ ਦੇ ਤਿਉਹਾਰ ਨਹੀਂ ਹਨ। ਨਾ ਇਹ ਮੁਸਲਮਾਨਾਂ ਦਾ ਤਿਉਹਾਰ ਹੈ ਦੀਵਾਲੀ, ਨਾ ਹੀ ਸਿੱਖਾਂ ਦਾ ਤਿਉਹਾਰ ਹੈ। ਇਹ ਇੱਕ ਹਿੰਦੂਵਾਦੀ, ਇੱਕ ਬ੍ਰਾਹਮਣਵਾਦੀ ਚਾਲ ਦੇ ਨਾਲ ਸਿੱਖਾਂ ਨੂੰ ਵਿੱਚ ਲਪੇਟ ਲਿਆ ਗਿਆ ਤੇ ਸਿੱਖ ਕੌਮ ਸਮਝ ਨਹੀਂ ਰਹੀ। ਇਹਦੇ ਤੇ ਵਿਚਾਰ ਕਰਨਾ ਬਣਦਾ ਹੈ। ਬੜਿਆਂ ਨੂੰ ਮੇਰੀ ਗੱਲ ਦੀ ਤਕਲੀਫ ਹੋਏਗੀ। ਆ ਜਿਹੜਾ ਸਾਡੇ ਵਾਲਾ ਲਾਣਾ ਹੈ, OBC, SC, ST, ਸ਼ੂਦਰ ਲਾਣਾ ਸਾਰਾ ਹੀ, ਮੂਲ ਵਾਸੀ ਲਾਣਾ ਸਾਰਾ ਹੀ, ਇਹ ਮੰਨ ਲਓ ਕਿ ਸਦੀਆਂ ਤੋਂ ਜਦੋਂ ਹਾਰ ਗਿਆ, ਹਾਰ ਮੰਨ ਲਈ, ਇਹਨਾਂ ਦੀ ਸੰਸਕ੍ਰਿਤੀ ਖਤਮ ਕਰ ਦਿੱਤੀ ਗਈ, ਇਹਨਾਂ ਦਾ ਇਤਿਹਾਸ ਖਤਮ ਕਰ ਦਿੱਤਾ ਗਿਆ, ਇਹਨਾਂ ਨੂੰ ਪੜ੍ਹਨੋਂ ਵਾਂਝੇ ਕਰ ਦਿੱਤਾ ਗਿਆ, ਗਿਆਨਹੀਣ ਕਰ ਦਿੱਤਾ ਗਿਆ, ਤਾਂ ਇਹ ਲਾਣਾ ਤਾਂ ਉਹਨਾਂ ਦੇ ਤਿਉਹਾਰ ਮਨਾ ਰਿਹਾ ਜਿਨ੍ਹਾਂ ਨੇ ਇਹਨਾਂ ਦੀ ਨਸਲਕੁਸ਼ੀ ਕੀਤੀ ਹੈ, ਇਹਨਾਂ ਦੀ ਤਬਾਹੀ ਕੀਤੀ ਹੈ। ਆਹ ਤਿਉਹਾਰ ਸਾਡੇ ਨਹੀਂ ਹੈ, ਨਾ ਐਸਸੀ ਦੇ ਆ, ਨਾ OBC ਦੇ ਆ, ਨਾ ਸਿੱਖਾਂ ਦੇ ਆ, ਨਾ ਮੁਸਲਮਾਨਾਂ ਦੇ ਆ। ਪਰ ਫਿਰ ਵੀ ਸਭ ਤੋਂ ਵੱਧ ਕੌਣ ਕਰ ਰਿਹਾ? ਅਸੀਂ ਆਪਣੀਆਂ ਜੇਬਾਂ ਫੂਕ ਰਹੇ ਹਾਂ, ਕਰਜ਼ਾ ਚੱਕ ਰਹੇ ਹਾਂ। ਕਿਹਨਾਂ ਦਾ ਢਿੱਡ ਭਰ ਰਹੇ ਹਾਂ? ਦੁਕਾਨਦਾਰਾਂ ਦਾ। ਦੁਕਾਨਦਾਰ ਕੌਣ ਨੇ? ਜਿਨ੍ਹਾਂ ਦੇ ਪੁਰਖਿਆਂ ਨੇ ਹਜ਼ਾਰਾਂ ਸਾਲਾਂ ਤੋਂ ਵਿਵਸਥਾ ਖੜ੍ਹੀ ਕੀਤੀ ਮਨੂਵਾਦੀ, ਔਰ ਉਸ ਤਹਿਤ ਸਾਡਾ ਘਾਣ ਕੀਤਾ। ਅਸੀਂ ਦੇਖੋ ਕਿੱਡੇ ਮੂਰਖ ਸਮਾਜ ਹੈ ਕਿ ਅਸੀਂ ਉਹਨਾਂ ਲੋਕਾਂ ਨੂੰ ਤਕੜਾ ਕਰ ਰਹੇ ਹਾਂ ਜਿਨ੍ਹਾਂ ਦੀ ਥਿਊਰੀ, ਜਿਨ੍ਹਾਂ ਦਾ ਫਲਸਫਾ ਸਾਡੀ ਜੜ੍ਹੀਂ ਤੇਲ ਦਿੰਦਾ, ਤੇਲ। ਨਾ ਅਸੀਂ ਬੁੱਧੀਜੀਵੀ ਬੋਲਦੇ ਹਾਂ, ਨਾ ਸਾਡੇ ਧਾਰਮਿਕ ਲੀਡਰ ਬੋਲਦੇ ਆ, ਨਾ ਸਾਡੇ ਵੱਡੇ ਜਥੇਦਾਰ ਬੋਲਦੇ ਆ। ਠੀਕ ਹੈ ਨਾ? ਸਾਡੇ ਵਾਲਾ ਲਾਣਾ ਤਾਂ ਬੋਲਦਾ ਹੀ ਨਹੀਂ, ਨਾ ਲੋਕਾਂ ਨੂੰ ਐਜੂਕੇਟ ਕਰਦਾ ਹੈ। ਮਤਲਬ ਕਦੇ ਹੋਇਆ ਇਦਾਂ? ਤੁਸੀਂ ਇਮੇਜਿਨ ਕਰੋ, ਜਿਹੜਾ ਭਾਰਤ ਹੈ ਪਾਕਿਸਤਾਨ ਦੇ ਖਿਲਾਫ ਹੈ, ਕਿ ਪਾਕਿਸਤਾਨ ਨੂੰ ਸਿਰਜਣ ਵਾਲੇ ਦਾ ਕਦੀ ਇੱਥੇ ਜਨਮ ਦਿਹਾੜਾ ਮਨਾਇਆ ਗਿਆ ਭਾਰਤ? ਨਹੀਂ ਮਨਾਉਂਦੇ, ਕਿਉਂਕਿ ਉਹ ਉਹਨਾਂ ਦਾ ਦੁਸ਼ਮਣ ਹੈ।
ਤੇ ਅਸੀਂ ਕੌਣ ਆ? ਜਿਹੜੇ ਸਾਡੇ ਦੁਸ਼ਮਣ ਹੈ, ਉਹਨਾਂ ਦੇ ਬਜ਼ੁਰਗਾਂ ਦੇ ਤਿਉਹਾਰਾਂ ਨੂੰ ਮਨਾਉਣ ਵਾਲੇ ਅਸੀਂ ਲੋਕ ਹਾਂ। ਬਸ ਅੱਜ ਮੈਂ ਦੇਖਦਾ ਬਾਜ਼ਾਰਾਂ ਦੇ ਵਿੱਚ ਭੱਜ ਦੌੜ ਪਈ ਆ, ਕੱਲ੍ਹ ਨੂੰ ਵੀ ਪੈਣੀ ਆ, ਲੱਖਾਂ ਕਰੋੜਾਂ ਅਰਬਾਂ ਦੇ ਆ ਪਟਾਕੇ ਵਜਾ ਦੇਣੇ ਆ। ਕਿਹੜੀ ਖੁਸ਼ੀ? ਕਦੀ ਕਿਸੇ ਨੇ ਸੋਚਿਆ ਹੀ ਨਹੀਂ। ਸਿੱਖ ਧੱਕੇ ਨਾਲ ਨਾਲ ਰਲੇ ਹੋਏ ਆ, ਧੱਕੇ ਨਾਲ ਹਿੰਦੂਆਂ ਦੇ ਤਿਉਹਾਰਾਂ 'ਚ ਰਲਦੇ ਆ। ਮੈਂ ਇੰਡੀਵਿਜੂਅਲ ਤੌਰ ਤੇ, ਚਾਹੇ ਕਿਸੇ ਨੂੰ ਗੁੱਸਾ ਲੱਗੇ, ਕੁਛ ਲੱਗੇ, ਚਾਹੇ ਮੈਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰ ਲਿਓ, ਪਰ ਮੈਂ ਨਾ ਇਸ ਗੱਲ ਦੇ ਖਿਲਾਫ ਹਾਂ। ਮੈਂ ਹੋਲੀ ਦੇ ਵੀ ਖਿਲਾਫ ਹਾਂ, ਹਿੰਦੂਆਂ ਦਾ ਤਿਉਹਾਰ ਹੈ, ਸਿੱਖ ਕਿਉਂ ਮਨਾਉਂਦੇ ਆ? ਮੈਂ ਦੀਵਾਲੀ ਦੇ ਖਿਲਾਫ ਹਾਂ, ਹਿੰਦੂਆਂ ਦਾ ਤਿਉਹਾਰ ਹੈ, ਸਿੱਖ ਕਿਉਂ ਮਨਾਉਂਦੇ ਆ? ਮੈਂ ਦੁਸਹਿਰੇ ਦੇ ਵੀ ਖਿਲਾਫ ਹਾਂ, ਸਿੱਖ ਕੌਮ ਕਿਉਂ ਮਨਾਉਂਦੀ ਹੈ? ਦਲਿਤ ਕਿਉਂ ਮਨਾਉਂਦੇ ਆ? OBC ਕਿਉਂ ਮਨਾਉਂਦੇ ਆ? ST ਕਿਉਂ ਮਨਾਉਂਦੇ ਆ? ਸੋ ਪਲੀਜ਼ ਕਿਰਪਾ ਕਰਕੇ ਇਹਦੇ ਤੇ ਵਿਚਾਰ ਜ਼ਰੂਰ ਕਰਨਾ। ਤੁਹਾਨੂੰ ਇੱਕ ਵਾਰੀ ਇਹ ਮੇਰੀ ਗੱਲ ਤਿੱਖੀ ਜ਼ਰੂਰ ਲੱਗੂਗੀ, ਪਰ ਹੈ ਬੜੀ ਦਰੁਸਤ ਹੈ। ਅੰਬੇਡਕਰਵਾਦੀ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਆ, ਬੜੇ ਬੜੇ ਸਮੇਂ ਤੋਂ ਉਹ ਇੱਕ ਪਾਰਟੀ ਦੇ ਲੀਡਰ ਵੀ ਆ। ਮੈਂ ਅੱਜ ਦੇਖਿਆ ਬਾਜ਼ਾਰਾਂ ਦੇ ਵਿੱਚ ਮਠਿਆਈ ਖਰੀਦੀ ਜਾਂਦੇ ਆ, ਆਪਦੇ ਨਿਆਣਿਆਂ ਲਈ ਪਟਾਕੇ ਖਰੀਦੀ ਜਾਂਦੇ ਆ, ਹਨਾ। ਹੁਣ ਉਹਨਾਂ ਦੇ ਘਰਾਂ ਦੇ ਪਟਾਕੇ ਵੀ ਵੱਜਦੇ ਆ, ਮਠਿਆਈ ਵੀ ਵੱਜਦੀ ਆ, ਤੇ ਕਹਾਉਂਦੇ ਕੀ ਆ? ਏਦਾਂ ਕਾਲਰ ਫੜ ਕੇ ਏਦਾਂ, ਅਸੀਂ ਤਾਂ ਅੰਬੇਡਕਰਵਾਦੀ ਆ, ਅਸੀਂ ਤਾਂ ਕੱਟੜ ਸਿੱਖ ਹਾਂ, ਅਸੀਂ ਤਾਂ ਗੁਰੂ ਲਈ ਕੁਰਬਾਨ ਹੋ ਸਕਦੇ ਹਾਂ। ਉਹ ਸੋਚੋ ਤਾਂ ਸਹੀ, ਗੁਰੂ ਜੀ ਗਵਾਲੀਅਰ ਦੀ ਕੇ ਉਹਦੇ ਵਿੱਚੋਂ ਜੇਲ੍ਹ ਚੋਂ ਛੁੱਟੇ, ਸੋਚੋ ਤਾਂ ਸਹੀ ਕਿਹੜੇ ਦਿਨ ਇੱਥੇ ਪਹੁੰਚੇ ਸੀ। ਦੀਵਾਲੀ ਵਾਲੇ ਦਿਨ ਗਵਾਲੀਅਰ ਹਿੰਦੂ ਰਾਜੇ ਨੇ ਆਪਣੇ ਕੈਦੀ ਛੱਡੇ। ਤੇ ਟਾਈਮ ਦੇਖੋ, 2.5-3 ਮਹੀਨਿਆਂ ਬਾਅਦ ਪਹੁੰਚੇ ਸੀ ਦਰਬਾਰ ਸਾਹਿਬ। ਉਦਣ ਕਰ ਲਓ ਯਾਰ ਦੀਪਮਾਲਾ। ਹਿੰਦੂਆਂ ਦੀ ਖੁਸ਼ੀ 'ਚ, ਬ੍ਰਾਹਮਣ ਦੀ ਖੁਸ਼ੀ ਦੇ ਵਿੱਚ ਜੇ ਤੁਸੀਂ ਆਪਣੀ ਖੁਸ਼ੀ ਜ਼ਾਹਰ ਕਰਦੇ ਆ, ਫਿਰ ਤੁਸੀਂ ਰੌਲਾ ਪਾਉਂਦੇ ਆ। ਜੇ ਤੁਹਾਨੂੰ ਕੋਈ ਹਿੰਦੂ ਕਹਿੰਦਾ, ਫਿਰ ਸਿੱਖ ਰੌਲਾ ਪਾਉਂਦੇ ਆ। ਅਕਲ ਕਰੋ ਯਾਰ ਥੋੜ੍ਹੀ ਬਾਹਲੀ। ਵਿਦਵਾਨ ਵੀ ਨਹੀਂ ਬੋਲਦੇ, ਬੋਲੋ ਨਾ, ਧਾਰਮਿਕ ਹਸਤੀਆਂ ਵੀ ਬੋਲਣ, ਠੀਕ ਹੈ ਨਾ? ਇਸ ਬਿਨਾ ਤੇ ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਕਰਾਓ, ਮੇਰੇ ਖਿਲਾਫ ਰਿਪੋਰਟਾਂ ਪਾਓ ਸ਼੍ਰੀ ਅਕਾਲ ਤਖਤ ਤੇ, ਮੈਂ ਪੇਸ਼ ਹੋਵਾਂਗਾ, ਆਪਣਾ ਪੱਖ ਰੱਖਾਂਗਾ, ਫਿਰ ਮੈਂ ਦੇਖਦਾ ਤੁਸੀਂ ਕੀ ਕਰਦੇ ਹੋ। ਯਾਰ ਥੋੜ੍ਹਾ ਬਾਹਲਾ ਤਾਂ ਕਰੋ ਪਲੀਜ਼, ਕਿਰਪਾ ਕਰਕੇ। ਆਹ ਤਬਾਹੀ ਹੋ ਰਹੀ ਹੈ, ਮੈਂ ਦੇਖ ਰਿਹਾ ਸਾਡਾ ਸਮਾਜ ਤਬਾਹੀ ਦੇ ਕੰਢੇ ਖੜ੍ਹਾ ਆ, ਤਬਾਹ ਹੋ ਰਿਹਾ ਆ। ਆਹ 2 ਦਿਨ ਦੇ ਵਿੱਚ ਇਹਨੂੰ ਆਰਥਿਕ ਤੌਰ ਤੇ ਤਬਾਹ ਹੋ ਜਾਣਾ। ਸਾਡੀ ਸੰਸਕ੍ਰਿਤੀ ਤਬਾਹ ਕਰ ਦਿੱਤੀ ਗਈ ਹੈ। ਕਿਹਨਾਂ ਨੇ? ਜਿਹੜੇ ਬਾਹਰੋਂ ਆਏ ਆਰੀਅਨ ਸੀ। ਅਸੀਂ ਸਾਰੇ ਮੂਲ ਨਿਵਾਸੀ ਹਾਂ। ਆ ਜੱਟ ਵੀ ਕਿਸੇ ਭੁਲੇਖੇ 'ਚ ਨਾ ਰਹਿਣ ਬਾਈ ਜੀ, ਆਪਾਂ ਮੂਲ ਨਿਵਾਸੀ ਹਾਂ। ਤੁਸੀਂ ਸ਼ੂਦਰ ਵਰਨ ਚ ਆਉਂਦੇ ਆ, ਅਸੀਂ ਜਿਹੜੇ SC, ST, OBC, ਅਸੀਂ ਅਛੂਤਾਂ ਚ ਆਏ ਹਾਂ। ਵਰਨ ਤਾਂ ਇਹੀ ਰੱਖਿਆ ਬ੍ਰਾਹਮਣ ਜਿਹੜਾ ਸੀ, ਵੈਸ਼, ਬ੍ਰਾਹਮਣ, ਖੱਤਰੀ, ਫਿਰ ਵੈਸ਼, ਫਿਰ ਸ਼ੂਦਰ। ਚਲੋ ਜੱਟ ਸ਼ੂਦਰਾਂ ਦੇ ਵਿੱਚ ਆ ਗਏ। ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਤਾਂ ਇਹ ਚਾਰਾਂ ਵਰਨਾਂ 'ਚ ਹੀ ਨਹੀਂ ਆਏ, ਇਹ ਤਾਂ ਅਛੂਤ, ਜਿਨ੍ਹਾਂ ਨੂੰ ਛੂਹਣਾ ਵੀ ਪਾਪ। ਪਲੀਜ਼ ਕਿਰਪਾ ਕਰਕੇ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰੋ। ਬਹੁਤ ਧੰਨਵਾਦ।